ਸਤਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਕਲਜੁਗ ਮੈਂ ਮਿਲ ਆਏ ਸੰਜੋਗ, ਜਿਚਰ ਆਗਿਆ ਤਿਚਰ ਭੋਗੈ ਭੋਗ। ਜਲੈ ਨਾ ਪਾਈਐ ਰਾਮ ਸਨੇਹੀ, ਕਿਰਤ ਸੰਜੋਗ ਸਤੀ ਉਠ ਹੋਈ। ਰਹਾਉ। ਦੇਖਾ ਦੇਖੀ ਮਨ ਹਠ ਜਲ ਜਾਈਐ, ਪ੍ਰਿਯ ਸੰਗ ਨਾ ਪਾਵੈ ਬਹੁ ਜੋਨ ਭਵਾਈਐ। ਸੀਲ ਸੰਜਮ ਪ੍ਰਿਯ ਆਗਿਆ ਮਾਨੈ, ਤਿਸ ਨਾਰੀ ਕੋ ਦੁਖ ਨਾ ਜਮਾਨੈ। ਕਹੋ ਨਾਨਕ ਜਿਨ ਪ੍ਰਿਯੋ ਪਰਮੇਸ਼ਰ ਕਰ ਜਾਣਿਆ, ਧੰਨ ਸਤੀ ਦਰਗਾਹ ਪਰਵਾਨਿਆ। ਕਹੋ ਨਾਨਕ ਜਿਨ ਪ੍ਰਿਯੋ ਪਰਮੇਸ਼ਰ ਕਰ ਜਾਣਿਆ, ਧੰਨ ਸਤੀ ਦਰਗਾਹ ਪਰਵਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਪਚਾਸੀ ਦੇ ਉੱਪਰ ਅੰਕਿਤ ਹੈ। ਸਤਿਗੁਰੂ ਜੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਲੈ ਕੇ ਦਸ਼ਮੇਸ਼ ਪਿਤਾ, ਜਿਨ੍ਹਾਂ ਨੇ ਅਨੇਕਾਂ ਤਰੀਕਿਆਂ ਦੇ ਨਾਲ ਸਾਨੂੰ ਧਾਰਮਿਕ ਕਰਮ ਕਾਂਡ ਜਿਹੜੇ ਦਿਖਾਵੇ ਦੇ ਕਰਮ ਸਨ, ਸਮਾਜਿਕ ਕੁਰੀਤੀਆਂ ਸਨ, ਤੇ ਉਹਨਾਂ ਤੋਂ ਵਰਜਿਆ ਅਤੇ ਸਹੀ ਤਰੀਕੇ ਦੇ ਨਾਲ ਅਕਾਲ ਪੁਰਖ ਪਰਮੇਸ਼ਰ ਦੀ ਭਗਤੀ ਦੇ ਨਾਲ ਜੋੜਿਆ। ਕਈ ਐਸੀਆਂ ਕੁਰੀਤੀਆਂ ਸਨ ਸਮਾਜ ਦੇ ਵਿੱਚ ਜਿਨ੍ਹਾਂ ਦਾ ਭਰਵਾਂ ਵਿਰੋਧ ਜਿਹੜਾ ਸੀ ਗੁਰੂ ਸਾਹਿਬ ਨੇ ਕੀਤਾ, ਔਰ ਨਾਲ ਗੱਲ ਸਮਝਾਉਣ ਦਾ ਵੀ ਯਤਨ ਕੀਤਾ ਵੀ ਜੋ ਕਰ ਰਹੇ ਹੋ ਇਹ ਤੁਹਾਡੇ ਕਿਸੇ ਵੀ ਖਾਤੇ ਦੇ ਵਿੱਚ ਨਹੀਂ ਪੈਣਾ। ਇਹ ਜਿਹੜਾ ਅੱਜ ਦਾ ਸ਼ਬਦ ਹੈ, ਸਤਿਗੁਰੂ ਮਹਾਰਾਜ ਉਸ ਵੇਲੇ ਦੀ ਗੱਲ ਕਰ ਰਹੇ ਆ ਜਿਸ ਵੇਲੇ ਬ੍ਰਾਹਮਣ ਦੇ ਕਹਿਣ ਦੇ ਉੱਪਰ ਇੱਕ ਸਮਾਜਿਕ ਕੁਰੀਤੀ ਪੈਦਾ ਹੋ ਗਈ, ਉਹਨੂੰ ਉਹ ਧਰਮ ਦਾ ਕਰਮ ਸਮਝਣ ਲੱਗ ਗਿਆ। ਕੋਈ ਹਿੰਦੂ ਵੀਰ ਮਰਦਾ ਸੀ ਤੇ ਉਹਦੀ ਪਤਨੀ ਨੂੰ ਚਿਖਾ ਦੇ ਵਿੱਚ ਸੜ ਕੇ ਮਰਨ ਦੀ ਪ੍ਰੇਰਨਾ ਕੀਤੀ ਜਾਂਦੀ ਸੀ ਵੀ ਇਹ ਜਿਹੜਾ ਪਤੀ ਤੇਰਾ ਹੈ, ਤੈਨੂੰ ਅੱਗੇ ਵੀ ਇਹਦੇ ਨਾਲ ਮਿਲਾਪ ਹੋਏਗਾ। ਹੁਣ ਸਰੀਰ ਕਰਕੇ ਬੰਦਾ ਚਲਾ ਗਿਆ ਤੇ ਉਹਨੂੰ ਮੁਰਦਿਆਂ ਦੇ ਥੋੜੇ ਮਿਲਾਪ ਹੁੰਦੇ ਆ। ਸਤਿਗੁਰੂ ਮਹਾਰਾਜ ਕਹਿੰਦੇ ਵੀ ਸੜਨ ਦੇ ਨਾਲ ਰੱਬ ਥੋੜੇ ਮਿਲ ਜਾਂਦਾ। ਇਹ ਦੁਨੀਆ ਦੀ ਕੁਰੀਤੀ ਜਿਹੜੀ ਸੀ, ਅੱਜ ਵੀ ਲੋਕ ਜਿਹੜੇ ਆ ਨਾ ਪੰਜਾਬ ਤੋਂ ਲੈ ਕੇ ਕਈ ਇਲਾਕਿਆਂ ਦੇ ਵਿੱਚ ਉਹ ਜਿਹੜੀਆਂ ਸਤੀਆਂ ਹੋ ਗਈਆਂ ਸੀ ਉਹਨਾਂ ਦੀ ਉਹਨਾਂ ਦੀਆਂ ਮੜੀਆਂ ਨੂੰ ਪੂਜਦੇ ਆ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਕੱਲ੍ਹ ਵੀ ਆਪਾਂ ਵਿਚਾਰ ਕੀਤੀ ਸੀ, ਗੁਰੂ ਅਮਰਦਾਸ ਜੀ ਨੇ ਅਕਬਰ ਬਾਦਸ਼ਾਹ ਦੇ ਕੋਲੋਂ ਕਾਨੂੰਨ ਬਣਵਾਇਆ ਸੀ ਤੇ ਨਾਲ ਇਹ ਵੀ ਕਾਨੂੰਨ ਬਣਾਇਆ ਸੀ ਪੁਨਰ ਵਿਆਹ ਦਾ। ਪਤੀ ਮਰ ਜਾਏ ਪਤਨੀ ਵਿਆਹ ਕਰਾ ਲੈ, ਪਤਨੀ ਮਰ ਜਾਏ ਪਤੀ ਵਿਆਹ ਕਰਾ ਲੈ। ਪਰ ਉਹ ਲੋਕ ਜਿਹੜੇ ਸਨ, ਜਿਹੜੇ ਸਮਾਜਿਕ ਕੁਰੀਤੀ ਜਿਹੜੀ ਬ੍ਰਾਹਮਣ ਦੇ ਕਹਿਣ ਤੇ ਕਰਦੇ ਸੀ, ਤੇ ਉਸ ਨੂੰ ਇਦਾਂ ਪ੍ਰੇਰਿਤ ਕੀਤਾ ਜਾਂਦਾ ਸੀ ਉਸ ਇਸਤਰੀ ਨੂੰ ਵੀ ਇਸ ਚਿਖਾ ਦੇ ਵਿੱਚ ਸੜ ਕੇ ਮਰ ਜਾ, ਤੇਰਾ ਮਿਲਾਪ ਹੋਏਗਾ। ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਬਹੁਤ ਪ੍ਰਮਾਣ ਦਿੱਤੇ ਸਾਧ ਸੰਗਤ ਜੀ ਇਹਦੇ ਪਰਥਾਏ। ਸਤਿਗੁਰੂ ਕਹਿੰਦੇ ਸਤੀਆਂ ਇਹ ਨਾ ਆਖੀਆਂ ਜੋ ਮੜੀਆਂ ਲੱਗ ਜਲਨ, ਨਾਨਕ ਸਤੀਆਂ ਜਾਨੀਆਂ ਜੇ ਬਿਰਹਿ ਚੋਟ ਮਰਨ।
ਜਲੇ ਨਾ ਪਾਈਏ ਰਾਮ ਸਨੇਹੀ। ਭਗਤ ਕਬੀਰ ਜੀ ਇਹ ਜਿਹੜੀਆਂ ਬ੍ਰਾਹਮਣ ਵੱਲੋਂ ਕੀਤੀਆਂ ਹੋਈਆਂ ਧਾਰਮਿਕ ਰਸਮਾਂ ਜਿਹੜੀਆਂ ਸਮਾਜਿਕ ਕੁਰੀਤੀਆਂ ਬਣ ਗਈਆਂ ਸੀ, ਉਹਨਾਂ ਨੇ ਵੀ ਇਸ ਗੱਲ ਨੂੰ ਕਿਹਾ, ਕਹਿੰਦੇ ਬਿਨ ਸਤ ਸਤੀ ਹੋਏ ਕੈਸੇ ਨਾਰ। ਰੱਬ ਨਾਲ ਮਿਲਾਪ ਹੀ ਉਹ ਨਹੀਂ ਹੋਇਆ, ਸੱਤ ਦੇ ਨਾਲ ਮਿਲਾਪ ਹੀ ਨਹੀਂ, ਸਤੀ ਕਿੱਦਾਂ ਹੋ ਗਈ? ਬਿਨ ਸਤ ਸਤੀ ਕੈਸੇ ਹੋਏ ਨਾਰ, ਪੰਡਤ ਦੇਖੋ ਹਿਰਦੇ ਵਿਚਾਰ। ਖੁੱਲਾ ਚੈਲੰਜ ਸੀ ਉਹਨਾਂ ਭਗਤਾਂ। ਪ੍ਰੀਤ ਬਿਨਾ ਕੈਸੇ ਵਧੇ ਸਨੇਹ, ਜਬ ਲਗ ਰਸ ਤਬ ਲਗ ਨਾਹੀ ਨੇਹ। ਆਖਰ ਵਿੱਚ ਉਸੇ ਸ਼ਬਦ ਵਿੱਚ ਕਹਿੰਦੇ ਤਨ ਮਨ ਧਨ ਗ੍ਰਹਿ ਸੌਂਪ ਸਰੀਰ, ਸੋਈ ਸੁਹਾਗਣ ਕਹੇ ਕਬੀਰ। ਉਹ ਸੁਹਾਗਣ ਆ ਜੋ ਤਨ ਮਨ ਧਨ ਅਰਪਣ ਕਰ ਦਿੰਦੇ। ਇਹ ਬਹੁਤ ਵੱਡੀ ਸਮਾਜਿਕ ਕੁਰੀਤੀ ਸੀ ਸਾਧ ਸੰਗਤ ਜੀ, ਕਿ ਪਤੀ ਮਰ ਗਿਆ ਤੇ ਉਹ ਪਤਨੀ ਨੂੰ ਉਸ ਚਿਖਾ ਦੇ ਵਿੱਚ ਸੁੱਟ ਦਿਓ। ਗੁਰੂ ਮਹਾਰਾਜ ਜੀ ਆਪਾਂ ਕੱਲ੍ਹ ਵਿਚਾਰ ਕਰ ਚੁੱਕੇ ਹਾਂ, ਗੁਰੂ ਅਮਰਦਾਸ ਜੀ ਨੇ ਕਾਨੂੰਨ ਬਣਵਾਇਆ ਸੀ ਵੀ ਇੱਕ ਤਾਂ ਦਾ ਇਨਸਾਫ ਹੈ। ਇੱਕ ਹੋਰ ਵੀ ਇੱਕ ਸ਼ਬਦ ਆਪਾਂ ਪੜ੍ਹਦੇ ਹਾਂ, ਉਹ ਪ੍ਰਥਾਏ ਭਾਵੇਂ ਹੋਰ ਕਿਸੇ ਆ, ਪਰ ਉਦਾਹਰਨ ਇਹਦੀ ਲਈ ਕਬੀਰ ਸਾਹਿਬ ਦਾ ਸ਼ਲੋਕ ਹੀ ਪੜ੍ਹ ਲੈਂਦੇ ਹਾਂ। ਕਹਿੰਦੇ ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨ, ਮਰਨੇ ਤੇ ਕਿਆ ਡਰਪਣਾ ਜਿਉ ਹਾਥ ਸਧੌਰਾ ਲੀਨ। ਉਸ ਇਸਤਰੀ ਨੂੰ ਕਰਦੇ ਸੀ ਚਿੱਟੇ ਕੱਪੜੇ ਪਵਾ ਕੇ ਨਾ, ਉਹਦੇ ਹੱਥ ਵਿੱਚ ਇੱਕ ਨਾਰੀਅਲ ਸੰਧੂਰ ਲਾ ਕੇ ਹੱਥ 'ਚ ਫੜਾ ਦਿੰਦੇ ਸੀ। ਹੁਣ ਪਤਾ ਮਰਨਾ ਮਰਨਾ ਹੀ ਹੈ। ਕਹਿੰਦੇ ਮਰਨੇ ਤੇ ਕਿਆ ਡਰਪਣਾ ਜਿਉ ਹਾਥ ਸਧੌਰਾ ਲੀਨ, ਉਹ ਚਿਖਾ ਦੇ ਵਿੱਚ ਸੁੱਟ ਦਿੰਦੇ ਸਨ। ਉਹ ਕਹਿੰਦੇ ਵੀ ਤੇਰਾ ਹੁਣ ਹਾਸੋ ਇੰਨੀ ਗੱਲ ਨਾ, ਤੇਰਾ ਮਿਲਾਪ ਫਿਰ ਪਤੀ ਦੇ ਨਾਲ ਹੋਏਗਾ। ਉਹ ਜੀਂਦਿਆਂ ਦਾ ਤਾਂ ਹੁੰਦਾ, ਮਰਿਆਂ ਦਾ ਥੋੜ੍ਹੇ ਹੁੰਦਾ ਮਿਲਾਪ। ਸਤਿਗੁਰੂ ਸ਼ਬਦ ਵਿੱਚ ਵੀ ਕਹਿੰਦੇ, ਕਹਿੰਦੇ ਜਲੇ ਨਾ ਪਾਈਏ ਰਾਮ ਸਨੇਹੀ, ਵੀ ਇਹ ਸੜ ਸੁੜ ਕੇ ਰੱਬ ਥੋੜ੍ਹੇ ਮਿਲਦੇ। ਰੱਬ ਕੀ ਕਹਿੰਦੇ ਤੇਰਾ ਪਤੀ ਵੀ ਨਹੀਂ ਤੈਨੂੰ ਮਿਲਣਾ। ਜਲੇ ਨਾ ਪਾਈਐ ਰਾਮ ਸਨੇਹੀ, ਕਿਰਤ ਸੰਜੋਗ ਸਤੀ ਉਠ ਹੋਈ। ਉਹ ਕੀਤੇ ਹੋਏ ਸੰਜੋਗ ਨੂੰ ਮੁੱਖ ਰੱਖ ਕੇ ਉਹ ਸਤੀ ਹੋ ਜਾਂਦੀ ਸੀ ਇਸਤਰੀ। ਕਿਰਤ ਸੰਜੋਗ ਸਤੀ ਉੱਠ ਹੋਈ, ਮਤਲਬ ਉਹਨੂੰ ਪ੍ਰੇਰਿਤ ਕੀਤਾ ਜਾਂਦਾ ਸੀ ਬ੍ਰਾਹਮਣ ਵੱਲੋਂ ਵੀ, ਤੇ ਇੱਦਾਂ ਲੋਕਾਂ ਦੇ ਮਨ ਦੇ ਵਿੱਚ ਉਹ ਗੱਲ ਘਰ ਕਰਦੀ। ਪਾਤਸ਼ਾਹ ਕਹਿੰਦੇ ਜਲੇ ਨਾ ਪਾਈਏ ਰਾਮ ਸਨੇਹੀ, ਕਿਰਤ ਸੰਜੋਗ ਸਤੀ ਉੱਠ ਹੋਈ ਰਹਾਉ।
ਕਲਜੁਗ ਮੈਂ ਮਿਲ ਆਏ ਸੰਜੋਗ। ਕਲਯੁਗ ਦਾ ਭਾਵ ਹੈ ਕਿ ਇਸ ਸੰਸਾਰ ਦੇ ਵਿੱਚ ਕਲਯੁਗ ਮੈਂ ਮਿਲ ਆਏ ਸੰਜੋਗ। ਆ ਜਿਹੜੇ ਰਿਸ਼ਤੇ ਹੁੰਦੇ ਸੰਜੋਗ ਹੁੰਦਾ ਸਾ। ਜਿਚਰ ਆਗਿਆ ਤਿਚਰ ਭੋਗਹਿ ਭੋਗ। ਜਿੰਨੀ ਕੁ ਆਗਿਆ ਵਾਹਿਗੁਰੂ ਅਕਾਲ ਪੁਰਖ ਦੀ ਹੁੰਦੀ ਆ ਨਾ, ਪਰਮੇਸ਼ਰ ਦੀ ਹੁੰਦੀ ਆ, ਤੇ ਓਨੇ ਹੀ ਉਹ ਪਤੀ ਪਤਨੀ ਜਿਹੜੇ ਆ ਜੀਵਨ ਦੇ ਵਿੱਚ ਆ ਕੇ ਉਹ ਪਦਾਰਥਾਂ ਦਾ ਰਸ ਮਾਣਦੇ ਆ। ਕਲਯੁਗ ਮੈਂ ਮਿਲ ਆਏ ਸੰਜੋਗ, ਜਿਚਰ ਆਗਿਆ ਤਿਚਰ ਭੋਗਹਿ ਭੋਗ। ਜਲਹਿ ਨਾ ਪਾਈਏ ਰਾਮ ਸਨੇਹੀ, ਕਿਰਤ ਸੰਜੋਗ ਸਤੀ ਉਠ ਹੋਈ ਰਹਾਉ। ਇੱਕ ਹੁੰਦਾ ਕਿਉਂ ਸੀ? ਗੁਰੂ ਮਹਾਰਾਜ ਕਹਿੰਦੇ ਦੇਖਾ ਦੇਖੀ ਮਨ ਹਠ ਜਲ ਜਾਈਏ। ਉਹ ਦੇਖਾ ਦੇਖੀ ਹੁੰਦਾ ਸੀ, ਉਹਨੇ ਕੀਤਾ ਤੇ ਆਪਾਂ ਵੀ ਕਰਨਾ। ਅੱਜ ਜਦੋਂ ਆਪਾਂ ਦੇਖਦੇ ਹਾਂ ਨਾ, ਕਈ ਕਰਮ ਆਪਾਂ ਦੇਖਾ ਦੇਖੀ ਕਰਦੇ ਆ ਵੀ ਵੱਡੇ ਕਰਦੇ ਸੀ ਆਪਾਂ ਵੀ ਕਰਨਾ। ਉਹ ਗਲਤ ਹੈ ਠੀਕ ਹੈ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਪਰ ਇਹ ਹੈ ਕਿ ਜੋ ਕਿਤੋਂ ਸੁਣ ਲਿਆ, ਕਿਤੋਂ ਪੜ੍ਹ ਲਿਆ, ਮੈਂ ਕਹਿੰਦਾ ਹਰੇਕ ਸਵਾਲ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਬਾਦਸ਼ਾਹ ਜੀ ਕਹਿੰਦੇ ਦੇਖਾ ਦੇਖੀ ਮਨ ਹਠ ਜਲ ਜਾਈਏ। ਮਨ ਦਾ ਹਠ ਕਰਦੇ ਸੀ ਤੇ ਉਸ ਇਸਤਰੀ ਨੂੰ ਉਸ ਚਿਖਾ ਦੇ ਵਿੱਚ ਸੁੱਟ ਦਿੰਦੇ ਸੀ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਲਿਖਦੇ ਆ, ਕਹਿੰਦੇ ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਬੂਝ ਮਤਲਬ ਹੁੰਦਾ ਕਿ ਸਮਝਦਾ ਨਹੀਂ, ਮਨਮੁਖ ਜਿਹੜਾ ਮਨ ਦੇ ਪਿੱਛੇ ਤੁਰਦਾ ਵੀ ਜੋ ਹੁੰਦਾ ਸੀ ਨਾ ਪਹਿਲਾਂ ਉਹ ਅਸੀਂ ਵੀ ਕਰਦੇ। ਮੈਂ ਅੱਗੇ ਵੀ ਇੱਕ ਵਾਰੀ ਸੁਣਾਇਆ ਕਹਾਣੀ ਤੁਹਾਨੂੰ। ਇੱਕ ਨਾ ਬੱਚੀ ਦੀ ਸ਼ਾਦੀ ਹੋਈ ਤੇ ਉਹ ਸਹੁਰੇ ਘਰ ਚਲੇ ਗਈ ਤੇ ਦੋ ਚਾਰ ਦਿਨ ਹੋਏ ਤੇ ਸੱਸ ਨੇ ਆਖਿਆ, ਬੇਟਾ ਆਪਾਂ ਨਾ ਹੁਣ ਦੁੱਧ ਨੂੰ ਜਾਗ ਲਾ ਦਈਏ। ਤੇ ਉਹ ਕਹਿੰਦੀ, ਮੰਮੀ ਜੀ ਬਿੱਲੀ ਕਿੱਥੇ ਹੈ? ਉਹ ਕਹਿੰਦੇ ਬਿੱਲੀ ਦਾ ਕੀ ਲੈਣਾ ਦੇਣਾ, ਦੁੱਧ ਨੂੰ ਜਾਗ ਲਾਣਾ। ਤੇ ਨਹੀਂ, ਜਿੰਨੇ ਤੱਕਰ ਆਪਾਂ ਬਿੱਲੀ ਨਹੀਂ ਫੜਾਂਗੇ, ਬਿੱਲੀ ਨੂੰ ਟੋਕਰੇ ਥੱਲੇ ਨਹੀਂ ਕਰਾਂਗੇ, ਓਨੇ ਤੱਕਰ ਦੁੱਧ ਨੂੰ ਜਾਗ ਲੱਗਣਾ ਹੀ ਨਹੀਂ। ਕਿਉਂ? ਮੇਰੀ ਮੰਮੀ ਕਰਦੀ ਸੀ, ਮੇਰੀ ਦਾਦੀ ਕਰਦੀ ਸੀ, ਸਾਡੀ ਪੜਦਾਦੀ ਵੀ ਕਰਦੀ ਸੀ। ਹੁਣ ਜਿਹੜੀ ਸੱਸ ਸੀ ਨਾ, ਉਹ ਲੜਾਕੀ ਨਹੀਂ ਸੀ, ਬੜੀ ਸਮਝਦਾਰ ਸੀ। ਉਹਨੇ ਫਿਰ ਸਵੇਰੇ ਉਹਦੀ ਮਾਂ ਨੂੰ ਫੋਨ ਲਾਇਆ ਵੀ ਇਹ ਕਹਿੰਦੀ ਕੀ ਹੈ।
ਵੀ ਮੈਂ ਇਹਨੂੰ ਆਖਿਆ ਵੀ ਦੁੱਧ ਨੂੰ ਜਾਗ ਲਾਉਣਾ, ਕਹਿੰਦੀ ਬਿੱਲੀ ਕਿੱਥੇ ਹੈ? ਉਹ ਕਹਿਣ ਲੱਗੇ ਭੈਣ ਜੀ ਚੰਗੀ ਗੱਲ ਵੀ ਤੁਹਾਡੇ ਘਰ ਬਿੱਲੀ ਨਹੀਂ, ਸਾਡੇ ਘਰ ਬਿੱਲੀ ਹੁੰਦੀ ਸੀ ਤੇ ਇਹਨੂੰ ਛੋਟੇ ਹੁੰਦਿਆਂ ਤੋਂ ਨਾ ਆਦਤ ਪੈ ਗਈ। ਅਸੀਂ ਕਹਿਣਾ ਜਾਂ ਬਿੱਲੀ ਨੂੰ ਫੜ ਕੇ ਨਾ ਟੋਕਰੇ ਥੱਲੇ ਕਰ ਦੇ, ਦੁੱਧ ਨੂੰ ਜਾਗ ਲਾ ਦਈਏ ਵੀ ਕਿਤੇ ਰਾਤ ਨੂੰ ਦੁੱਧ ਉਹ ਬਿੱਲੀ ਖਰਾਬ ਨਾ ਕਰ ਦੇਵੇ। ਤੇ ਇਹਦੀ ਆਦਤ ਤੁਹਾਡੇ ਘਰ ਬਿੱਲੀ ਨਹੀਂ ਹੈ। ਹੁਣ ਉਹ ਇਹ ਗੱਲ ਬਣ ਗਈ ਤੇ ਉਹਨੂੰ ਆਦਤ ਬਣ ਗਈ ਵੀ ਜਿੰਨੇ ਤੱਕ ਬਿੱਲੀ ਨਹੀਂ ਟੋਕਰੇ ਥੱਲੇ ਕਰਾਂਗੇ ਓਨੇ ਤੱਕ ਦੁੱਧ ਨੂੰ ਜਾਗ ਨਹੀਂ ਲੱਗਣਾ, ਦਹੀਂ ਜੰਮਣਾ ਹੀ ਕੋਈ ਨਹੀਂ। ਤੇ ਉਹ ਕਰਦੇ ਸੀ, ਉਹ ਫਲਾਨਾ ਕਰਦਾ ਹੈ, ਅਸੀਂ ਵੀ ਕਰਨਾ ਹੈ। ਗੁਰੂ ਮਹਾਰਾਜ ਕਹਿੰਦੇ ਦੇਖਾ ਦੇਖੀ ਮਨ ਹਠ ਜਲ ਜਾਈਏ। ਲੋਕੀ ਤਾਂ ਸੜ ਮਾਰੇ ਆ, ਉਹਨਾਂ ਨੂੰ ਅੱਗ ਵਿੱਚ ਸਾੜ ਦਿੱਤਾ, ਸਤੀ ਕਰ ਦਿੱਤਾ। ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ। ਹਾਂ, ਜੇ ਕਰਨੀ ਨਾ ਨਕਲ ਫਿਰ ਚੰਗੀ ਪਾਸੇ ਚੱਲੀਏ। ਜਿਨ੍ਹਾਂ ਨੇ ਜੀਵਨ ਦੇ ਵਿੱਚ ਸਭ ਕੁਝ ਛੱਡ ਦਿੱਤਾ ਸੀ, ਪਰ ਉਹਨਾਂ ਨੇ ਜਿੱਦਣ ਸਤਿਗੁਰੂ ਦੀ ਬਾਣੀ ਦੇ ਨਾਲ ਸਾਂਝ ਪਾਈ, ਜਿੱਦਣ ਸਤਿਗੁਰੂ ਜੀ ਦੀ ਅੰਮ੍ਰਿਤ ਦੀ ਦਾਤ ਮਿਲੀ ਤੇ ਉਹਨਾਂ ਦੇ ਅੰਦਰ ਉਹ ਗੁਣ ਆਏ, ਸਤਿਗੁਰੂ ਮਹਾਰਾਜ ਨੇ ਕਿਰਪਾ ਕਰ ਦਿੱਤੀ। ਜਿਹੜਾ ਬੰਦਾ ਨਾ ਇੱਕ ਡੀਖਾ ਨਹੀਂ ਤੋੜਦਾ ਸੀ, ਜਿਹੜਾ ਸਾਢੇ ਸੱਤ ਸੌ ਸਾਲ ਦਾ ਮੁਗਲੀਆ ਹਕੂਮਤ ਦਾ ਜਿਹੜਾ ਨਸ਼ਾ ਸੀ ਉਹਨਾਂ ਲੋਕਾਂ ਦਾ ਉਤਾਰ ਦਿੱਤਾ ਤੇ ਸਿੱਖ ਰਾਜ ਸਥਾਪਿਤ ਕੀਤਾ ਅੱਜ ਦੇ ਦਿਨ। ਉਹ ਸ਼ਖਸੀਅਤ ਸੀ ਮਾਧੋ ਦਾਸ। ਜਦੋਂ ਸਤਿਗੁਰੂ ਜੀ ਨੂੰ ਹਜ਼ੂਰ ਸਾਹਿਬ ਦੀ ਧਰਤੀ ਤੇ ਮਿਲਦਾ ਹੈ, ਜੋਗੀਆਂ ਬੜੇ ਉਹਨੇ ਕੁਛ ਕੀਤਾ, ਗੁਰੂ ਸਾਹਿਬ ਜੀ ਰਿੱਧੀਆਂ ਸਿੱਧੀਆਂ, ਪਰ ਕੋਈ ਅਸਰ ਨਹੀਂ ਹੋਇਆ। ਪਰ ਜਦੋਂ ਗੁਰੂ ਮਹਾਰਾਜ ਨੇ ਪੁੱਛ ਲਿਆ ਸੀ ਨਾ, ਕਹਿੰਦੇ ਕੌਣ ਹੈ? ਕਹਿੰਦਾ ਤੇਰਾ ਬੰਦਾ। ਗੱਲ ਇੱਥੋਂ ਜਿੱਦਾਂ ਪਕੜ ਲਈ ਨਾ ਬੰਦਾ, ਅਸੀਂ ਬੰਦਿਆਂ ਦੇ ਬੰਦੇ ਬਣ ਗਏ। ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਅਸੀਂ ਫਲਾਣੇ ਬਾਬੇ ਦੇ ਬੰਦੇ, ਅਸੀਂ ਫਲਾਣੇ ਬਾਬੇ ਦੇ ਬੰਦੇ। ਬੰਦਿਆਂ ਦੇ ਬੰਦੇ ਨਹੀਂ ਬਣਨਾ, ਗੁਰੂ ਦਾ ਬੰਦਾ ਬਣਨਾ। ਉਹ ਗੁਰੂ ਦਾ ਬੰਦਾ ਬਣਿਆ ਸੀ, ਕਹਿੰਦਾ ਮੈਂ ਤੇਰਾ ਬੰਦਾ, ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਤੇ ਜਦੋਂ ਅਸੀਂ ਬੰਦਿਆਂ ਦੇ ਬੰਦੇ ਬਣਦੇ ਹਾਂ ਨਾ, ਦੁਖੀ ਹੁੰਦੇ ਹਾਂ। ਕੋਈ ਜੋ ਸਾਡੇ ਮਨ ਵਿੱਚ ਹੁੰਦਾ ਉਹ ਪੂਰਾ ਨਹੀਂ ਹੁੰਦਾ। ਉਹਦਾ ਬੰਦਾ ਬਣਨਾ। ਸਤਿਗੁਰੂ ਕਹਿੰਦੇ ਕਰ ਬੰਦੇ ਤੋਂ ਬੰਦਗੀ, ਬੰਦਾ ਤੇ ਬੰਦਿਆਂ ਬੰਦਿਆਂ ਵਾਲਾ ਕੰਮ ਕਰ। ਗੁਰੂ ਮਹਾਰਾਜ ਤੁਹਾਡਾ ਬੰਦਾ ਜੋ ਕਰਨਾ ਕਰੋ। ਸਤਿਗੁਰੂ ਨੇ ਅੰਮ੍ਰਿਤ ਦੀ ਦਾਤ ਦਿੱਤੀ, ਆਪ ਅੰਮ੍ਰਿਤ ਛਕਾਇਆ, ਨਾਮ ਰੱਖਿਆ ਗੁਰਬਖਸ਼ ਸਿੰਘ। ਬਾਬਾ ਬੰਦਾ ਸਿੰਘ ਬਹਾਦਰ ਪ੍ਰਸਿੱਧ ਹੋਇਆ ਨਾਮ। ਸਤਾਰਾਂ ਸੌ ਅੱਠ ਦੇ ਵਿੱਚੋਂ ਨੰਦੇੜ ਦੀ ਧਰਤੀ ਤੋਂ ਚੱਲਿਆ, ਦੋ ਸਾਲ ਲੱਗ ਗਏ। ਅੱਜ ਦਾ ਜਿਹੜਾ ਦਿਨ ਹੈ, ਚੱਪੜ ਚਿੜੀ ਦੇ ਮੈਦਾਨ ਵਿੱਚ ਸਰਹੰਦ ਤੋਂ ਥੋੜ੍ਹਾ ਜਿਹਾ ਦੂਰ ਜਦੋਂ ਫੌਜਾਂ ਤਿਆਰ ਕੀਤੀਆਂ, ਗੁਰੂ ਮਹਾਰਾਜ ਨੇ ਸਿਰਫ ਪੰਜ ਤੀਰ ਦਿੱਤੇ ਸੀ, ਪੰਜ ਸਿੱਖ ਭੇਜੇ ਸੀ ਨਾਲ। ਪਰ ਜਿਸ ਵੇਲੇ ਉਹ ਆਪ ਵਰਤਦਾ ਹੈ ਨਾ, ਸਤਿਗੁਰੂ ਆਪ ਕਲਾ ਵਰਤਾਉਂਦਾ ਹੈ। ਉਹੀ ਬੰਦਾ ਸੀ ਜਿਹੜਾ ਇੱਕ ਹਿਰਨ ਦਾ ਸ਼ਿਕਾਰ ਕਰਦਿਆਂ ਉਹਦੇ ਬੱਚਿਆਂ ਨੂੰ ਮਰਦਿਆਂ ਦੇਖ ਕੇ ਬੈਰਾਗ ਦੇ ਵਿੱਚ ਆ ਗਿਆ ਸੀ। ਉਹੀ ਸੀ ਅੱਜ ਜੋ ਸਤਿਗੁਰੂ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਨੂੰ ਜਿਸ ਤਰ੍ਹਾਂ ਤਸੀਹੇ ਦੇ ਕੇ ਸਮੇਂ ਦੀ ਹਕੂਮਤ ਨੇ ਸ਼ਹੀਦ ਕੀਤਾ, ਮਾਤਾ ਗੁਜਰ ਕੌਰ ਦੀ ਸ਼ਹਾਦਤ। ਇਤਿਹਾਸ ਜਿਸ ਵੇਲੇ ਉਸਨੇ ਸੁਣਿਆ ਤੇ ਉਹਦੇ ਰੌਂਗਟੇ ਖੜੇ ਹੋ ਗਏ, ਰੋਮ ਰੋਮ ਦੇ ਵਿੱਚ ਪਿਆਰ ਕਲਗੀਧਰ ਪਾਤਸ਼ਾਹ ਦਾ ਪੈਦਾ ਹੋ ਗਿਆ। ਮੈਂ ਤਾਂ ਹਮੇਸ਼ਾ ਬੇਨਤੀ ਕਰਦਾ, ਜੇ ਅਸੀਂ ਇਮਾਨਦਾਰੀ ਦੇ ਨਾਲ ਅਰਦਾਸ ਨੂੰ ਵੀ ਅਸੀਂ ਇੱਕ ਵਾਰੀ ਪੜ੍ਹ ਲਈਏ ਨਾ, ਉਹਦਾ ਇਤਿਹਾਸ ਜਾਣ ਲਈਏ, ਮੈਂ ਦਾਅਵਾ ਕਰ ਸਕਦਾ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਬੈਠਾ, ਕਿ ਸਾਡੇ ਘਰੋਂ ਸਿੱਖੀ ਨਹੀਂ ਜਾ ਸਕਦੀ। ਜੇ ਅਸੀਂ ਆਪਣੇ ਬੱਚਿਆਂ ਨੂੰ ਅਰਦਾਸ ਦੇ ਲਫ਼ਜ਼ਾਂ ਦੇ ਨਾਲ ਜੋੜ ਦਈਏ, ਇਤਿਹਾਸ ਨਾਲ ਜੋੜ ਦਈਏ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਇਹ ਸਾਡੇ ਸਾਹਮਣੇ ਫਿਲਮ ਆਉਣੀ ਚਾਹੀਦੀ ਸਾਰੀ, ਪੂਰਾ ਇਤਿਹਾਸ ਹੋਣਾ ਚਾਹੀਦਾ। ਅਰਦਾਸ ਕੋਈ ਪ੍ਰੇਅਰ ਨਹੀਂ ਹੈ ਕਿ ਜਿੱਦਾਂ ਬੱਚੇ ਪ੍ਰੇਅਰ ਕਰਨੇ, ਪ੍ਰੇਅਰ ਕਰਨੀ ਹੈ, ਇਹ ਤਾਂ ਸਾਡਾ ਜੀਵਨ ਹੈ। ਉਹਨਾਂ ਨੇ ਜਿਸ ਵੇਲੇ ਇਤਿਹਾਸ ਸੁਣਿਆ, ਕਾਫਲਾ ਬਣਦਾ ਗਿਆ, ਲੋਕਾਂ ਦੀ ਮਦਦ ਕਰਦੇ ਰਹੇ, ਲੋਕਾਂ ਦੇ ਹੱਕ ਦਵਾਏ। ਜਦੋਂ ਤੱਕਰ ਪਹੁੰਚੇ ਆ, ਸਮਾਣੇ ਪਹੁੰਚਦੇ ਆ, ਉਹਨਾਂ ਜਲਾਦਾਂ ਨੂੰ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਸ਼ਾਸ਼ਲ ਬੇਗ, ਵਾਸ਼ਲ ਬੇਗ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਨ ਵਾਲੇ ਉਹ ਜਲਾਦ ਨੂੰ ਵੀ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ। ਚੱਪੜ ਚਿੜੀ ਦੇ ਮੈਦਾਨ ਤੇ ਪਹੁੰਚਦੇ ਆ, ਯੁੱਧ ਹੁੰਦਾ, ਵਜ਼ੀਰ ਖਾਨ ਖੁਦ ਆਉਂਦਾ ਹੈ, ਵਜ਼ੀਰ ਖਾਨ ਨੂੰ ਸੋਧਾ ਲਾਇਆ ਜਾਂਦਾ ਹੈ, ਉੱਥੇ ਉਹਨੂੰ ਖਤਮ ਕੀਤਾ ਜਾਂਦਾ। ਉਸ ਤੋਂ ਬਾਅਦ ਕਿਉਂਕਿ ਬਾਬਾ ਫਤਿਹ ਸਿੰਘ ਜੀ ਨੇ ਕਿਹਾ ਸੀ ਕਿ ਵਜ਼ੀਰ ਖਾਨ ਤੂੰ ਦੇਖ ਲਈ, ਤੂੰ ਕਹਿੰਦਾ ਨਾ ਕਿ ਮੈਂ ਸਿੱਖੀ ਦੀਆਂ ਜੜ੍ਹਾਂ ਪੁੱਟ ਦਿਆਂਗਾ, ਅਸੀਂ ਤੇਰੇ ਮੁਗਲ ਰਾਜ ਦੀਆਂ ਜੜ੍ਹਾਂ ਪੁੱਟ ਦਿਆਂਗੇ, ਔਰ ਤੂੰ ਦੇਖੇਗਾ ਨਾ ਇੱਥੇ ਜੜ੍ਹਾਂ ਪੁੱਟ ਕੇ ਇੱਥੇ ਨਿਸ਼ਾਨ ਸਾਹਿਬ ਗੱਡਾਂਗੇ। ਅੱਜ ਦੋ ਨਿਸ਼ਾਨ ਸਾਹਿਬ ਝੁੱਲਦੇ ਆ ਫਤਿਹਗੜ੍ਹ ਸਾਹਿਬ। ਭਾਈ ਫਤਿਹ ਸਿੰਘ ਸੀ ਜਿਹਨੇ ਵਜ਼ੀਰ ਖਾਨ ਨੂੰ ਸੋਧਾ ਲਾਇਆ ਸੀ, ਸਰਹੰਦ ਦੀ ਇੱਟ ਦੇ ਨਾਲ ਇੱਟ ਵਜਾ ਦਿੱਤੀ। ਸਿੱਖ ਰਾਜ ਸਥਾਪਿਤ ਕੀਤਾ ਬੰਦਾ ਸਿੰਘ ਬਹਾਦਰ ਨੇ, ਪਰ ਆਪਣੇ ਨਾਮ ਤੇ ਨਹੀਂ ਸਿੱਕੇ ਚਲਾਏ। ਰਾਜ ਜਦੋਂ ਦਾ ਰਾਜ ਦੇ ਸਿੱਕੇ ਵੀ ਹੁੰਦੇ ਆ, ਕਰੰਸੀ ਵੀ ਹੁੰਦੀ ਹੈ। ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਸਾਹਿਬ ਦੇ ਨਾਮ ਤੇ ਚਲਾਏ। ਤਖਤ ਦੇ ਉੱਪਰ ਨਹੀਂ ਬੈਠਾ, ਕਲਗੀ ਨਹੀਂ ਲਾਈ, ਇੱਕ ਨਿਮਾਣਾ ਜਿਹਾ ਬੰਦਾ ਬਣ ਕੇ ਸੇਵਾ ਕੀਤੀ ਕੌਮ ਦੀ।
ਭਾਈ ਬਾਜ ਸਿੰਘ ਨੂੰ ਸੂਬੇਦਾਰ ਬਣਾਇਆ ਸੀ। ਤੇ ਇਹ ਸਰਹੰਦ ਫਤਿਹ ਦਿਵਸ ਅੱਜ ਬਹੁਤ ਵੱਡਾ ਦਿਨ ਆ ਸਾਡੇ ਵਾਸਤੇ, ਜਦੋਂ ਸਾਢੇ ਸੱਤ ਸੌ ਸਾਲ ਦਾ ਮੁਗਲ ਸਮਰਾਟ ਜਿਹੜੇ ਸਾਮਰਾਜ ਸੀ ਉਸ ਨੂੰ ਖਤਮ ਕੀਤਾ, ਸਿੱਖ ਰਾਜ ਦੇ ਝੰਡੇ ਬੁਲੰਦ ਕੀਤੇ, ਨਿਸ਼ਾਨ ਸਾਹਿਬ ਚੜਾਏ। ਕਿੰਨੀ ਕਿਰਪਾ ਹੋਏਗੀ, ਬੰਦਾ ਬਣ ਗਿਆ ਤੇ ਇੰਨਾ ਬੰਦਾ ਬਣਿਆ ਕਿ ਇਹ ਸਤਿਗੁਰ ਤੇਰਾ ਜੋ ਤੂੰ ਕਰ ਰਿਹਾ ਉਹ ਚੰਗਾ ਹੈ। ਸਮਾਂ ਆਇਆ ਗੁਰਦਾਸ ਨੰਗਲ ਦੀ ਗੜ੍ਹੀ ਨੂੰ ਘੇਰਾ ਪੈ ਗਿਆ, ਜਿੱਦਾਂ ਆਨੰਦਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਿਆ ਸੀ, ਸਭ ਕੁਝ ਖਤਮ ਹੋ ਗਿਆ ਸੀ। ਸਾਧ ਸੰਗਤ ਉਹਨਾਂ ਨੇ ਦਰਖਤਾਂ ਦੇ ਸੱਕ ਉਤਾਰ ਕੇ ਵੀ ਪਾਣੀ ਪੀਤਾ, ਬੜਾ ਔਖਾ ਸਮਾਂ ਸੀ। ਗ੍ਰਿਫਤਾਰ ਕਰਕੇ ਬੰਦਾ ਸਿੰਘ ਬਹਾਦਰ ਨੂੰ ਦਿੱਲੀ ਤੋਂ, ਮਾਫ ਕਰਨਾ, ਪੰਜਾਬ ਤੋਂ ਦਿੱਲੀ ਲਿਆਂਦਾ ਗਿਆ। ਰੋਜ਼ ਇੱਕ ਸੌ ਸਿੱਖ ਸ਼ਹੀਦ ਕੀਤਾ ਜਾਂਦਾ ਸੀ, ਇੱਕ ਸੌ ਲਾਈਨ ਵਿੱਚ ਲਾ ਦਿੰਦੇ ਸੀ। ਇੱਕ ਉਹ ਮੁੱਢ ਜਿਹਾ ਲਿਆ ਕੇ ਰੱਖਿਆ ਸੀ, ਉਹਦੇ ਉੱਪਰ ਸਿਰ ਰੱਖਦੇ ਸੀ, ਅਲੱਗ ਕਰ ਦਿੰਦੇ ਸੀ ਵੀ ਕੋਈ ਕਹਿ ਦੇ ਕਿ ਮੈਂ ਸਿੱਖ ਨਹੀਂ ਹਾਂ, ਕੋਈ ਵੀ ਨਹੀਂ ਮੰਨਿਆ ਸੀ। ਰੋਜ਼ ਸ਼ਹਾਦਤ ਹੋ ਰਹੀ ਸੀ, ਰੋਜ਼ ਸ਼ਹਾਦਤ। ਮਹਿਰੋਲੀ ਜਿੱਥੇ ਅੱਜ ਕੁਤਬ ਮਨਾਰ, ਉੱਥੇ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ ਦਾ, ਕਦੇ ਜਾਓ ਜ਼ਰੂਰ ਦਰਸ਼ਨ ਕਰੋ, ਉਹ ਸਥਾਨ ਹੈ ਜਿੱਥੇ ਸ਼ਹੀਦ ਕੀਤਾ ਗਿਆ। ਜਮੂਰਾਂ ਦੇ ਨਾਲ ਗਰਮ ਕਰਕੇ, ਜਮੂਰ ਹੁੰਦਾ ਨਾ ਮੋਚੀਆਂ ਦੇ ਕੋਲ, ਜਿਹਦੇ ਨਾਲ ਉਹ ਕਿੱਲਾਂ ਪੁੱਟਦੇ ਆ, ਉਹ ਗਰਮ ਕਰ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦਾ ਮਾਸ ਨੋਚਿਆ ਗਿਆ। ਅਡੋਲ ਚੌਂਕੜਾ ਮਾਰ ਕੇ ਬੈਠਾ ਬੰਦਾ। ਕਹਿੰਦਾ ਸੀ ਕਲਗੀਧਰ ਪਾਤਸ਼ਾਹ, ਕਿਸੇ ਦੀ ਹਿੰਮਤ ਸੀ ਕਿ ਜੇ ਉਹਨੂੰ ਕਰ ਸਕਦਾ। ਤੇ ਉਹਦੇ ਪੁੱਤਰ, ਚਾਰ ਸਾਲ ਦਾ ਪੁੱਤਰ ਸੀ ਅਜੇ ਸਿੰਘ, ਉਹਦੇ ਛਾਤੀ ਦੇ ਵਿੱਚ ਚਾਕੂ ਮਾਰ ਕੇ, ਕਟਾਰ ਮਾਰ ਕੇ ਉਹਦਾ ਦਿਲ ਕੱਢਿਆ, ਉਹਦੇ ਮੂੰਹ ਦੇ ਵਿੱਚ ਪਾਇਆ ਸੀ ਬੰਦਾ ਸਿੰਘ ਬਹਾਦਰ। ਪਰ ਸਿੱਖੀ ਦੇ ਨਾਲ ਪਿਆਰ ਜਿਹੜਾ ਸੀ ਬੰਦਾ ਸਿੰਘ ਬਹਾਦਰ ਦਾ, ਇੱਕੋ ਗੱਲ ਸੀ ਕਿ ਮੈਂ ਕਲਗੀਧਰ ਪਾਤਸ਼ਾਹ ਦਾ ਬੰਦਾ ਹਾਂ। ਤੇ ਅਸੀਂ ਅੱਜ ਵੀ ਸੋਚਣਾ, ਅੱਜ ਸਾਡੀ ਕੌਮ ਜਦੋਂ ਆਪਾਂ ਦੇਖਦੇ ਹਾਂ ਧੜਿਆਂ ਦੇ ਵਿੱਚ ਵੰਡੀ ਗਈ, ਧੜਿਆਂ ਦੇ ਬੰਦੇ ਬਣ ਗਏ। ਅਸੀਂ ਫਲਾਣੇ ਧੜੇ ਦੇ ਹਾਂ, ਅਸੀਂ ਫਲਾਣੇ ਧੜੇ ਦੇ ਹਾਂ, ਅਸੀਂ ਫਲਾਣੀ ਜਥੇਬੰਦੀ ਦੇ ਹਾਂ। ਬੰਦਾ ਤਾਂ ਬਣਨਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਸਤਿਗੁਰ ਦਾ ਬਣਨਾ ਸੀ। ਸਤਿਗੁਰੂ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਤੇ ਮਨ ਦੇ ਪਿੱਛੇ ਤੁਰਨ ਵਾਲੇ ਬੰਦਿਆਂ ਦੇ ਬੰਦੇ ਬਣ ਗਏ। ਤੇ ਬਣਨਾ ਸੀ ਸਤਿਗੁਰ ਦਾ। ਅਸੀਂ ਅੱਜ ਗਿਰਾਵਟ ਵਿੱਚ ਵੀ ਤਾਂ ਹੀ ਆ, ਅੱਜ ਸਾਡੀ ਦੂਰ ਦਸ਼ਾ ਸਾਡੀ ਜਿਹੜੀ ਖਰਾਬ ਹੋਈ ਉਸੇ ਕਰਕੇ ਅਸੀਂ ਬੰਦਿਆਂ ਦੇ ਬੰਦੇ ਬਣ ਗਏ। ਪਰ ਜਦੋਂ ਅਸੀਂ ਗੁਰੂ ਦੇ ਬੰਦੇ ਬਣਾਂਗੇ ਤੇ ਸਾਡੇ ਜੀਵਨ ਦੇ ਵਿੱਚ ਬਹੁਤ, ਗੁਰੂ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਉਹਨਾਂ ਲੋਕਾਂ ਨੂੰ ਸਮਝਾਇਆ ਜਿਹੜੇ ਲੋਕ ਸਮਾਜਿਕ ਕੁਰੀਤੀਆਂ ਦੇ ਵਿੱਚ, ਕਿੱਡੀ ਵੱਡੀ ਕੁਰੀਤੀ ਹੈ ਵੀ ਕੋਈ ਪਤੀ ਮਰ ਜਾਏ ਤੇ ਪਤਨੀ ਨੂੰ ਉਸੇ ਚਿਖਾ ਦੇ ਵਿੱਚ ਸੁੱਟ ਦਿੰਦੇ ਸੀ। ਉਹਨੂੰ ਕਹਿੰਦੇ ਸਤੀ ਹੋ ਗਈ, ਉਹਨੂੰ ਲਾਲਚ ਦੇ ਵੀ ਤੈਨੂੰ ਮਿਲਾਪ ਹੋਏਗਾ। ਉਹ ਮਰਿਆ ਜੀਂਦਿਆਂ ਦਾ ਮਿਲਾਪ ਹੀ ਨਹੀਂ ਹੋਇਆ, ਮਰੇ ਤੇ ਮਿਲਾਪ ਹੋ ਜਾ, ਮਰੇ ਮੁਰਦਿਆਂ ਥੋੜ੍ਹੇ ਮਿਲਾਪ ਹੁੰਦੇ ਆ।
ਤੇ ਇਹ ਬ੍ਰਾਹਮਣ ਦੀ ਵੱਡੀ, ਬਹੁਤ ਵੱਡੀ ਚਾਲ ਸੀ। ਸਤਿਗੁਰ ਨੇ ਭਰਮਾ ਇਹਦਾ ਵਿਰੋਧ ਕੀਤਾ। ਅਕਬਰ ਦੇ ਕੋਲੋਂ ਕਾਨੂੰਨ ਬਣਾਏ ਹਿੰਦੁਸਤਾਨ ਦੇ ਵਿੱਚ ਪੁਨਰ ਵਿਆਹ ਦਾ। ਅੱਜ ਸਾਡੀ ਰਹਿਤ ਮਰਜ਼ਾਦਾ ਪੜ੍ਹ ਕੇ ਦੇਖੋ, ਪੁਨਰ ਵਿਆਹ ਸਿੱਖ ਜਿਹੜਾ, ਇਹ ਨਹੀਂ ਕਿ ਇੱਕ ਵਿਆਹ ਤੇ ਦੋ ਵਿਆਹ ਕਰਾ ਲਵੇ, ਨਹੀਂ, ਇੱਕ ਦੇ ਹੁੰਦਿਆਂ ਦੂਸਰਾ ਵਿਆਹ ਸਿੱਖ ਨਹੀਂ ਕਰਾ ਸਕਦਾ, ਪਰ ਜੋ ਕੋਈ ਪਤੀ ਜਾਂ ਪਤਨੀ ਮਰ ਜਾਏ ਤੇ ਦੂਸਰਾ ਪੁਨਰ ਵਿਆਹ ਕਰਾ ਸਕਦਾ, ਇਹ ਮਰਜ਼ਾਦਾ। ਉਹਨਾਂ ਨੇ ਕਿਹਾ ਵੀ ਜਲ ਦੇ ਜਲਨ ਦੇ ਨਾਲ ਤੈਨੂੰ ਫੇਰ ਪਤੀ ਮਿਲ ਜਾਏਗਾ। ਗੁਰੂ ਮਹਾਰਾਜ ਕਹਿੰਦੇ ਨਹੀਂ ਮਿਲੇ। ਜਲੇ ਨਾ ਪਾਈਏ ਰਾਮ ਸਨੇਹੀ, ਕਿਰਤ ਸੰਜੋਗ ਸਤੀ ਉਠ ਹੋਈ। ਉਹ ਇੱਕ ਨਾ ਸੰਜੋਗ ਸੀ, ਕਰਮਾਂ ਦਾ ਬਣਿਆ ਹੋਇਆ ਸੀ, ਤੇ ਉਹ ਉੱਠ ਕੇ ਸਤੀ ਹੋ ਗਈ। ਗੁਰੂ ਮਹਾਰਾਜ ਕਹਿੰਦੇ, ਗੁਰੂ ਅਰਜਨ ਸਾਹਿਬ ਜੀ, ਦੇਖਾ ਦੇਖੀ ਮਨ ਹਠ ਜਲ ਜਾਈਐ, ਮਨ ਦੇ ਹਠ ਕਰਕੇ ਉਹ ਸੜ ਜਾਂਦੀ ਸੀ। ਪ੍ਰਿਏ ਸੰਗ ਨਾ ਪਾਵੈ ਬਹੁ ਜੋਨ ਭਵਾਈਐ, ਉਹ ਪਤੀ ਦਾ ਸੰਗ ਤਾਂ ਮਿਲਿਆ ਹੀ ਨਹੀਂ, ਬਹੁ ਜੋਨ ਭਵਾਈਏ, ਉਹ ਜੋਨੀਆਂ ਦੇ ਵਿੱਚ ਭਟਕਦੀ ਸੀ। ਸਤਿਗੁਰੂ ਕਹਿੰਦੇ ਕਰਨਾ ਕੀ ਹੈ? ਸੀਲ ਸੰਜਮ ਪ੍ਰਿਏ ਆਗਿਆ ਮਾਨੇ, ਇਹ ਸਾਡੇ ਜੀਵਨ ਵਿੱਚ ਹੈ। ਮੇਰੀਆਂ ਭੈਣਾਂ ਵੀ ਬੈਠੀਆਂ। ਸੀਲ ਸੰਜਮ ਪ੍ਰਿਏ ਆਗਿਆ ਮਾਨੇ, ਸੀਲ ਕਹਿੰਦੇ ਮਿੱਠਾ ਸੁਭਾਅ। ਦੂਸਰੀ ਗੱਲ ਸੰਜਮ ਸਾਡੇ ਜੀਵਨ ਦੇ ਵਿੱਚ ਸਹਿਜ ਹੋਵੇ। ਤੀਸਰੀ ਆਗਿਆ ਗੱਲ ਆਗਿਆ ਹੋਵੇ, ਕਦੇ ਕਲੇਸ਼ ਨਹੀਂ ਹੋਏਗਾ ਘਰ ਦੇ ਵਿੱਚ। ਇਹ ਗੁਰੂ ਮਹਾਰਾਜ ਸਿਖਾਏ ਆ ਸਾਨੂੰ, ਜੀਵਨ ਦੀ ਜਾਚ ਸਿਖਾਈ ਹੈ। ਕਿਹੜੀ ਗੱਲ ਗੁਰੂ ਮਹਾਰਾਜ ਨਹੀਂ ਸਿਖਾ ਰਹੇ? ਅੱਜ ਸਾਡੇ ਵਿੱਚ ਕੀ ਹੋ ਗਿਆ? ਝਗੜੇ ਕਾਹਦੇ ਆ? ਕੋਈ ਲੈਣ ਦੇਣ ਦਾ, ਕੋਈ ਦਾਜ ਦਾ ਝਗੜਾ ਨਹੀਂ, ਈਗੋ ਦਾ ਝਗੜਾ, ਈਗੋ, ਲੜਾਈ ਝਗੜੇ ਕਾਹਦੇ ਘਰਾਂ ਦੇ ਵਿੱਚ? ਮਹਾਰਾਜ ਕਹਿੰਦੇ ਸੀਲ ਸੰਜਮ ਪ੍ਰਿਏ ਆਗਿਆ ਮਾਨੈ, ਤਿਸ ਨਾਰੀ ਕੋ ਦੁੱਖ ਨਾ ਜਮਾਨੇ। ਉਸ ਇਸਤਰੀ ਨੂੰ ਜ਼ਿੰਦਗੀ ਦੇ ਵਿੱਚ, ਇਸ ਸੰਸਾਰ ਦੇ ਵਿੱਚ ਰਹਿੰਦਿਆਂ ਕਦੇ ਦੁੱਖ ਨਹੀਂ ਹੋ ਸਕਦਾ, ਜਿਹੜੀ ਇਸ ਗੁਣਾਂ ਨੂੰ ਧਾਰਨ ਕਰ ਲੈਂਦੀ। ਸੀਲ ਸੰਜਮ ਪ੍ਰਿਏ ਆਗਿਆ ਮਾਨੈ, ਤਿਸ ਨਾਰੀ ਕੋ ਦੁੱਖ ਨਾ ਜਮਾਨੇ। ਕਹੋ ਨਾਨਕ ਜਿਨ ਪ੍ਰਿਯੋ ਪਰਮੇਸ਼ਰ ਕਰ ਜਾਣਿਆ, ਜਿਹੜੇ ਪਤੀ ਨੂੰ ਪਰਮੇਸ਼ਰ ਕਰਕੇ ਮੰਨ ਲਿਆ। ਪਰ ਇਹ ਗੁਰੂ ਮਹਾਰਾਜ ਆਗਿਆ ਨਹੀਂ ਦਿੰਦੇ ਕਿ ਪਤੀ ਪਰਮੇਸ਼ਰ ਹੈ ਤੇ ਪਤਨੀ ਪਰਮੇਸ਼ਰ ਨਹੀਂ ਹੈ। ਸਾਰਿਆਂ ਵਿੱਚ ਰੱਬ ਹੈ, ਸਭ ਮੈਂ ਜੋਤ ਜੋਤ ਹੈ ਸਭ। ਪਰ ਉਹ ਵੀ ਉਦਾਂ ਦਾ ਹੋਣਾ ਚਾਹੀਦਾ ਨਾ ਪਤੀ ਪਰਮੇਸ਼ਰ। ਹੁਣ ਦਾਰੂ ਪੀ ਕੇ ਰਾਤ ਨੂੰ ਆ ਜਾਏ ਤੇ ਕਾਹਦਾ ਪਤੀ ਪਰਮੇਸ਼ਰ ਹੋ ਗਿਆ? ਆ ਕੇ ਉਹ ਪਤਨੀ ਨੂੰ ਵੀ ਮਾਰੇ, ਬੱਚਿਆਂ ਨੂੰ ਮਾਰੇ, ਕਾਹਦਾ ਪਤੀ ਪਰਮੇਸ਼ਰ? ਉਹਦੀ ਪੂਜਾ ਥੋੜ੍ਹੀ ਹੋਣੀ ਹੈ। ਅੱਗੇ ਬਥੇਰਾ ਲੋਕੀ ਸਹਿਣ ਕਰਦੇ ਸੀ, ਅੱਜ ਕੱਲ੍ਹ ਨਹੀਂ ਕਰਦੇ। ਤੇ ਕੁਟਾਪਾ ਹੀ ਹੁੰਦਾ ਉਹਨਾਂ ਦਾ ਪਤੀ ਪਰਮੇਸ਼ਰ ਦਾ ਫਿਰ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਕਹੋ ਨਾਨਕ ਜਿਨ ਪ੍ਰਿਯੋ ਪਰਮੇਸ਼ਰ ਕਰ ਜਾਣਿਆ, ਧੰਨ ਸਤੀ ਦਰਗਾਹ ਪਰਵਾਨਿਆ, ਉਹ ਸਤੀ ਧੰਨ ਹੈ, ਦਰਗਾਹ ਪਰਵਾਨਿਆ, ਉਹ ਦਰਗਾਹ ਦੇ ਵਿੱਚ ਵੀ ਪ੍ਰਵਾਨ ਹੈ। ਪਾਤਸ਼ਾਹ ਜੀ ਕਹਿ ਰਹੇ ਆ ਰਹਾਉ ਦੀ ਪੰਕਤੀ, ਜਲੇ ਨਾ ਪਾਈਏ ਰਾਮ ਸਨੇਹੀ, ਪਤੀ ਕੀ ਮਿਲਣਾ ਤਾਂ ਰੱਬ ਵੀ ਨਹੀਂ ਮਿਲਣਾ। ਜਲੇ ਨਾ ਪਾਈਏ ਰਾਮ ਸਨੇਹੀ, ਕਿਰਤ ਸੰਜੋਗ ਸਤੀ ਉਠ ਹੋਈ। ਗੁਰੂ ਮਹਾਰਾਜ ਕਿਰਪਾ ਕਰਨ। ਆਪ ਜੀ ਬਹੁਤ ਭਾਗਾਂ ਵਾਲੇ ਹੋ ਜੋ ਸਤਿਗੁਰ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਵੱਲੋਂ ਬਖਸ਼ਿਆ ਹੋਇਆ ਮਨੁੱਖਾ ਜਨਮ ਸਫਲ ਕਰਨ ਦਾ ਸਫਲ ਯਤਨ ਕਰ ਰਹੇ ਹੋ। ਗੁਰੂ ਮਹਾਰਾਜ ਇਸੇ ਤਰ੍ਹਾਂ ਆਪ ਜੀਆਂ ਦੇ ਉੱਪਰ ਰਹਿਮਤ ਰੱਖਿਆ ਭਰਿਆ ਹੱਥ ਰੱਖਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।